ਸਾਡਾ ਹੇਠ ਟੁੱਟ ਜਾਵੇ, ਇਹ ਅਸੀਂ ਤਾਂ ਬਚਨੇ ਆਂ ਵੀਰੋ। ਇਹ ਸਰਕਾਰਾਂ ਸਾਡੇ ਵੱਲ ਧਿਆਨ ਕਰਨ, ਇਹ ਕੋਈ ਥੋੜਾ ਥੋੜਾ ਸਾਡੀ ਖਟਾਈ ਹੋ ਜਾਵੇ, ਅਸੀਂ ਵੀਰ ਕਿਸਾਨ ਵੀਰ ਤਾਂ ਬਚਨੇ ਆਂ। ਅਸੀਂ ਹਰ ਵਾਰੀ ਡੁੱਬੇ ਡੁੱਬੇ। ਵੀਰ ਜੀ, ਅੱਜ ਕਿੰਦੀ ਘਰ ਵਿੱਚ ਰੋਟੀ ਨਹੀਂ ਹੈ। ਅੱਜ ਕੱਲ ਕੋਈ ਵੀਰ ਪੈਸਾ ਨਹੀਂ ਦਿੰਦਾ। ਆੜ੍ਹਤੀਆਂ ਵਾਲੇ ਪਹਿਲਾਂ ਹੀ ਫੋਨ ਚਲੇ ਗਏ। ਅੱਜ ਆਹ ਪ੍ਰੋਗਰਾਮ ਹੈ, ਕਿਸੇ ਕੁੜੀ ਦੀ ਸ਼ਾਦੀ ਕਰਨੀ ਹੈ, ਕਿਸੇ ਮੇਰੇ ਪੁੱਤਰ ਦੀ ਸ਼ਾਦੀ ਕਰਨੀ ਹੈ, ਆੜ੍ਹਤੀਆਂ ਨੇ ਸਾਡਾ ਖਾਣਾ ਪੀਣਾ ਹੁਣ ਬੰਦ ਕਰ ਦਿੱਤਾ। ਵੇਖ ਲਓ ਵੀਰੋ, ਹੁਣ ਤਾਂ ਰੋਟੀ ਔਖੀ ਹੈ, ਵਿਆਹ ਕਿੱਥੋਂ ਕਰਾਂਗੇ? ਆਹ ਵੇਖ ਲਓ, ਕਿਹੜਾ ਬੰਦਾ ਬਿਮਾਰ ਹੈ ਨਾ, ਉਹਦੇ ਕੋਲ ਦਵਾਈ ਨਹੀਂ ਲਈ ਜਾਂਦੀ। 500 ਦੀ ਮੇਰੀ ਦਵਾਈ ਨਿੱਤ ਦੀ ਏ, 500 ਦੀ। ਆਹ ਵੇਖ ਲਓ, ਢਿੱਡ ਮੇਰਾ ਸਾਰਾ ਪੱਟ ਹੋਇਆ ਹੈ, ਢਿੱਡ ਮੇਰਾ ਸਾਰਾ ਪੱਟ ਹੋਇਆ ਹੈ। ਰੈੱਡ ਕਰਾਸ ਤੋਂ ਮੈਨੂੰ ਦਵਾਈ ਮਿਲਦੀ ਸੀ, ਰੈੱਡ ਕਰਾਸ ਤੋਂ ਦਵਾਈ ਮਿਲਦੀ ਸੀ। ਅੱਗੇ ਇੰਨੀਆਂ ਸਰਕਾਰਾਂ ਰਹੀਆਂ, 10,000 ਦਾ ਚੈੱਕ ਸਰਕਾਰ ਦਿੰਦੀ ਸੀ। ਹੁਣ ਵੀਰੋ, ਕਿੱਥੋਂ 10,000 ਲਿਆਵਾਂਗਾ? 500 ਰੁਪਈਆ ਕਿੱਥੋਂ ਲਿਆਵਾਂਗਾ? ਕਿੱਥੋਂ ਮੈਂ ਦਵਾਈ ਖਾਵਾਂਗਾ? ਇਹ ਨੀਤੀਆਂ ਇਹ ਸਰਕਾਰ ਦੀਆਂ। ਕਿਹੜੇ ਫਾਜ਼ਿਲਕਾ ਦੇ ਡੀਸੀ ਦੋ ਬਦਲੇ, ਇੱਕ ਭੈਣ ਈਸ਼ਾ ਕਾਲੀਆ ਸੀ, ਸਾਡੇ ਫਾਜ਼ਿਲਕਾ ਦੇ ਵਿੱਚ ਰਹੀ। ਉਹਨੇ ਕਿਸੇ ਗਰੀਬ ਨੂੰ, ਕਿਸੇ ਅਮੀਰ ਨੂੰ, ਉਹਨੇ ਬੱਚਾ ਬੱਚਾ ਕਰਕੇ ਪੁੱਛਿਆ, "ਵੀਰ ਜੀ, ਰੈੱਡ ਕਰਾਸ ਤੋਂ ਦਵਾਈ ਮਿਲਦੀ ਹੈ ਕਿ ਨਹੀਂ ਮਿਲਦੀ?" ਮੈਂ ਕਿਹਾ, "ਭੈਣ ਜੀ, ਦਵਾਈਆਂ ਤਾਂ ਵਾਧੂ ਮਿਲਦੀਆਂ, ਤੁਹਾਡੇ ਹੁੰਦਿਆਂ ਸਾਨੂੰ ਕਿਹਦੀ ਭੁੱਖ ਏ?" ਥੁੰਜਾਂ ਵਾਲੇ ਡੀਸੀ ਸਾਹਿਬ ਰਹੇ ਤਾਂ ਹੀ ਦਵਾਈ ਵਾਧੂ। ਕਿਹੜੀ ਇੱਕ ਆਹ ਡੀਸੀ ਆਈ ਏ, ਇਹ ਨਾਲ ਐਮਪੀ ਸਾਹਿਬ ਆ, ਦੂਜਾ ਐਮਐਲਏ ਸਾਹਿਬ ਆ, ਸਾਰੇ ਰਲੇ ਹੋਏ ਹਨ, ਨਾਲ ਮੱਕੜ, ਨਾਲ ਜੀਏ ਸਾਹਿਬ, ਨਾਲ ਡੀਸੀ ਮੈਡਮ। ਇਹ ਰੈੱਡ ਕਰਾਸ ਦਾ ਪੈਸਾ ਇਹਨਾਂ ਨੂੰ ਇਹ ਪੁੱਛੋ ਬਈ ਅਸੀਂ ਕਿੱਥੇ ਲਈ ਜਾਂਦੇ ਆਂ, ਇਹ ਪੈਸਾ ਕਿੱਥੇ ਲਈ ਜਾਂਦੇ ਆਂ? ਇਹਨਾਂ ਭੈਣਾਂ ਨੂੰ, ਇਹ ਭੈਣ ਨੂੰ ਪੁੱਛੋ, ਇਹ ਪੈਸਾ ਕਿੱਥੇ ਲਈ ਜਾਂਦੇ ਆ ਰੈੱਡ ਕਰਾਸ ਦਾ? ਇਹ ਅਸਲੇ ਦਾ ਪੈਸਾ, ਇਹ ਕੋਈ ਆਪਣੀ ਮੰਡੀ ਦਾ ਭਾਅ ਹੈ, ਕੋਈ ਆਪਣੇ ਬੱਚਿਆਂ ਦੇ ਵਜ਼ੀਫੇ ਪੈਂਦੇ ਹਨ, ਉਹ ਸਾਰਾ ਦਵਾਈਆਂ ਦਾ ਖਰਚਾ ਮਿਲਦਾ ਹੈ। ਐਵੇਂ ਰੈੱਡ ਕਰਾਸ ਦਾ ਨਾਂ ਨਹੀਂ ਬਣਿਆ। ਵੀਰੋ, ਕਹਿੰਦਾ ਵੇਖ ਲਓ, ਕਿਹੜੇ ਰੈੱਡ ਕਰਾਸ ਦਾ ਪੈਸਾ ਖਾ ਰਹੇ ਨਾ, ਕੀੜੇ ਪਵਣਗੇ ਕੀੜੇ। ਇਹ ਦਵਾਈ ਦੇ ਪੈਸੇ ਹਰ ਬੰਦੇ ਨੂੰ ਮਿਲਣੇ ਚਾਹੀਦੇ ਨਾ। ਕਿਹੜਾ ਦੁਖੀ ਹੈ, ਕਿਹਨੂੰ ਕੈਂਸਰ ਹੈ, ਲੀਵਰ ਹੈ, ਕਿੰਦੀ ਖਰਾਬੀ ਹੈ ਨਾ, ਉਹਨੂੰ ਪੈਸੇ ਜ਼ਰੂਰ ਮਿਲਣੇ ਚਾਹੀਦੇ ਨਾ। ਅੱਗੇ ਭਾਵੇਂ ਦੂਜਾ ਕਾਂਗਰਸ ਦੀ ਸਰਕਾਰ ਰਹੀ, ਦਵਾਈ ਮਿਲਦੀ ਰਹੀ। ਅੱਗੇ ਰਹੀ ਭਾਵੇਂ ਬੀਜੇਪੀ ਦੀ, ਭਾਵੇਂ ਬਾਦਲ ਸਾਹਿਬ ਰਹੇ, ਦਵਾਈਆਂ ਕਿਸੇ ਨੇ ਬੰਦ ਕੀਤੀਆਂ। ਜਦੋਂ ਆਮ ਪਾਰਟੀ ਆਈ ਹੈ, ਇਹ ਦਵਾਈ ਵੀ ਸਾਰੀ ਬੰਦ ਕਰ ਦਿੱਤੀ। ਵੇਖ ਲਓ ਵੀਰੋ, ਹੁਣ ਤੁਹਾਨੂੰ ਪਤਾ ਹੀ ਹੈ ਡੋਬਾ ਕਿੰਨਾ ਆ ਗਿਆ ਹੈ। ਅਸੀਂ ਕਿੱਥੋਂ ਫਸਲਾਂ ਵਿੱਚੋਂ ਕਿੱਥੋਂ ਦਵਾਈ ਖਾਵਾਂਗੇ? ਇਹਨਾਂ ਨੂੰ ਕੋਈ ਸ਼ਰਮ ਚਾਹੀਦੀ ਹੈ। ਆਪਣਾ ਕਹਿੰਦਾ ਕੇਜਰੀਵਾਲ, ਕਹਿੰਦਾ ਮੈਂ ਤਾਂ ਦਵਾਈਆਂ ਬੜੀਆਂ ਫ੍ਰੀ ਦੇ ਰਹੀ ਹਾਂ ਭਗਵੰਤ ਮਾਨ। ਉਹ ਕਿੱਥੇ ਦੇ ਰਹੀ ਹੈ? ਸਾਨੂੰ ਤੇ ਦੇ ਤਾਂ ਸਹੀ।
ਆ ਡੁੱਬਿਆਂ ਨੂੰ ਹੁਣ ਦੇ ਦੇ। ਆ ਹੁਣ ਅੱਗੇ ਕੋਈ ਵਾਹੀ ਦਾ ਆਸਰਾ ਸੀ ਕਿ ਹੁਣ ਡੁੱਬਿਆਂ ਨੂੰ ਦੇ ਦੇ ਦਵਾਈ। ਵੇਖ ਲੈ ਕੋਈ ਥੋੜਾ ਥੋੜਾ, ਇਹ ਸੱਚਾਈ ਹੋਵੇ, ਜਦੋਂ ਗ੍ਰਾਂਟ ਮਿਲੇ ਨਾ, ਸੱਚਾਈ ਹੋਵੇ, ਜਿੰਦਾ ਹੱਕ ਡੁੱਬਾ ਹੋਵੇ, ਉਹਨੂੰ ਮਿਲਣਾ ਚਾਹੀਦਾ ਹੈ। ਮੈਂ ਇਹ ਨਹੀਂ ਆਹਨਾ ਮੇਰਾ ਬਚ ਜਾਵੇ, ਮੈਨੂੰ ਕੋਈ ਸ਼ੈ ਨਾ ਮਿਲੇ। ਜਿੰਦਾ ਡੁੱਬੇ ਉਹਨੂੰ ਮਿਲੇ ਮੁਆਵਜ਼ਾ। ਐਂ ਨਾ ਆਖਣ ਬਈ ਅਸੀਂ ਬੇਈਮਾਨ ਹੋ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ